ਜੀ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਫੇਰ ਚੱਲੇ ਮੰਡ 755 ਲੈ ਕੇ। ਇਹਦੇ ਨਾਲ ਝੋਨਾ ਵੱਢਣਗੇ। ਇਹ ਟਰੈਕਟਰ ਇੱਥੇ ਰਹੂਗਾ, ਇੱਕ ਉਹ ਕਿਰਾਇਆ ਖੜਨਾ। ਉਹ ਬਾਹਰ ਮਸ਼ੀਨ ਖਲੋਤੀ ਆ, ਪੁਲੀ ਪਲੀ ਬਦਲਦੇ ਆ ਉਹਦੀ। ਫਿਰ ਆਹ 750 ਖੜਦੇ ਤੇ ਇੱਕ 605 ਲੱਗੂ ਕਿਰਾਏ ਤੇ। ਇੱਧਰ ਗਰੀਸ ਗਰੂਸ ਕਰੀ ਜਾਂਦੀ ਮਸ਼ੀਨ ਨੂੰ, ਫਿਰ ਜਾਣਾ ਇਹਨਾਂ ਵੱਢਣ ਝੋਨਾ। ਆਪਾਂ ਤਾਂ ਚੱਲੇ ਮੰਡ 'ਚ। ਪਹੁੰਚ ਚਲੇ ਦਰਿਆ ਤੇ, ਇੱਥੋਂ ਵਿਊ ਚੈੱਕ ਕਰੋ ਤੁਸੀਂ ਦਰਿਆ ਦਾ। ਉਹ ਵਿੱਚ ਬਰੇਤੇ ਪਏ ਆ। ਬੇੜੇ ਥਾਣੀ ਲੰਘਾਵਾਂਗੇ ਜੇ ਲੰਘ ਗਿਆ ਤੇ। ਪਾਣੀ ਵਾਹਵਾ ਲੱਥਾ ਉਦਾਂ। ਵਿਊ ਤੁਸੀਂ ਚੈੱਕ ਕਰੋ ਇੱਥੋਂ ਦਰਿਆ ਦਾ। ਪਹੁੰਚ ਗਏ ਆ ਦਰਿਆ ਤੇ। ਹੁਣ ਬੇੜਾ ਬੂੜਾ ਸਿੱਧਾ ਕਰਦੇ ਆ, ਫਿਰ ਲੱਦਦੇ ਆ ਵਿੱਚ ਟਰੈਕਟਰ। ਇੱਕ ਆਹ ਬੇੜਾ ਖੱਟਾ, ਇੱਕ ਇੱਧਰ ਆ ਨੀਲਾ। ਵਿੱਚ ਬਰੇਤੇ ਪਏ ਆ ਦਰਿਆ ਦੇ। ਬੇੜੇ ਚੜਾਉਂਦੇ ਆ ਹੁਣ ਟਰੈਕਟਰ। ਵਿਊ ਵੇਖੋ ਕਿੱਡਾ ਘੈਂਟ ਜਿਹਾ। ਟਰੈਕਟਰ ਚੜ੍ਹਾ ਤਾ ਬੇੜੇ 'ਚ, ਰੱਸਾ ਰੁੱਸਾ ਖੋਲ੍ਹਦੇ ਆ। ਟਰੈਕਟਰ ਆਪਾਂ ਤਾਰ ਲਿਆ ਬੇੜੇ 'ਚ, ਹੁਣ ਜਾ ਕੇ ਮਾਰਦੇ ਕਿਰਾਇਆ। ਤੇਲ ਤੂਲ ਪਾਉਂਦੇ, ਇਹ 'ਚ ਤੇਲ ਹੈ ਨੀਗਾ। 650 ਪਿੰਡ ਖੜਿਆ, ਇੱਕ ਤੇ ਝੋਨਾ ਵੱਢਣਾ ਤੇ ਇੱਕ ਉਹਦੀ ਵੀ ਸਰਵਿਸ ਹੋਣ ਵਾਲੀ ਆ। ਪਰ ਕੱਲ੍ਹ ਲੰਘਾਵਾਂਗੇ ਜੇ ਪਾਣੀ ਨਾ ਲੱਥਾ ਫੇਰ ਤੇ। ਚਲੋ ਮਿਲਦੇ ਆ ਫਿਰ ਅੱਗੇ। ਲੱਗ ਪਏ ਫੇਰ ਅੱਜ ਕਿਰਾਇਆ ਮਾਰਨ। ਉਹਦੇ ਪਿੱਛੇ ਇੱਕ ਮੀਟਰ ਕਿਰਾਇਆ ਪਾ ਲਿਆ, ਇਹਦੇ ਪਿੱਛੇ ਕਿਰਾਇਆ। ਹੁਣ ਆਹ ਕਿਰਾਇਆ ਪਾ ਲਿਆ ਵਾ, ਪਹਿਲਾਂ ਦੂਜਾ ਸੀ, ਉਹ ਪਤਾ ਨਹੀਂ ਸਿਸਟਮ 'ਚ ਕੋਈ ਖਰਾਬੀ ਆ ਗਈ, ਉਹ ਚੱਲਿਆ ਨਹੀਂ। ਹੁਣ ਦੂਜਾ ਕਿਰਾਇਆ ਪਾ ਕੇ ਲਿਆਂਦਾ। ਹੁਣ ਮਾਰਦੇ ਇੱਕ। ਕੱਲ੍ਹ ਸ਼ਾਇਦ ਲਿਆਵਾਂਗੇ 655 ਫੇਰ।
ਚੱਲੀ ਜਾਂਦਾ ਕੰਪਿਊਟਰ ਕਿਰਾਇਆ। ਇਹਦੇ ਵਾਹ ਫਰਕ ਉਦਾਂ ਕਰਨਾ ਪੈਣਾ ਫਰਕ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, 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 get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to die.
ਪਹੁੰਚ ਗਏ ਪਿੰਡ। ਆ ਖਲੋਤਾ 655, ਉਧਰ ਚੱਲੀ ਜਾਂਦੀ ਮਸ਼ੀਨ। ਉਹ ਚੱਲੀ ਜਾਂਦੀ ਮਸ਼ੀਨ। ਇੱਧਰ ਆਪਣੇ ਖਲੋਤਾ ਇੱਕ 265 ਤੇ 655। ਉਹ ਟਰਾਲੀ ਭਰ ਗਈ, ਹੁਣ ਟਰਾਲਾ ਭਰਾਉਣੇ 655 ਵਾਲਾ। ਇੱਧਰ ਚੱਲੀ ਜਾਂਦੀ ਮਸ਼ੀਨ, ਹੁਣ ਟਰਾਲਾ ਭਰਾਉਣ ਲੱਗੇ ਆ ਵਾਲਾ।